ਹਾਂਜੀ ਬਾਈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਆਏ ਹਾਂ ਬੁੱਧਵਾਰ ਮੰਡੀ ਦੇ ਵਿੱਚ ਕੁਲਵੀਰ ਬਾਈ ਜੀ ਕੋਲੇ, ਤੇ ਅੱਜ ਤੁਹਾਨੂੰ ਦਿਖਾਉਣਾ ਕੁਲਵੀਰ ਬਾਈ ਜੀ ਕੋਲੇ ਕਿਹੜੇ ਕਿਹੜੇ ਟਰੈਕਟਰ ਨੇ ਤੇ ਤੁਹਾਡੀ ਕਰਾਉਣੇ ਆ ਗੱਲਬਾਤ ਟਰੈਕਟਰ। ਹਾਂਜੀ ਬਾਈ ਜੀ, ਕਿਵੇਂ ਜੀ?
ਠੀਕ ਠਾਕ ਬਾਈ, ਸਤਿ ਸ਼੍ਰੀ ਅਕਾਲ ਛੋਟੇ ਵੀਰ, ਕੀ ਹਾਲ ਚਾਲ ਹੈ?
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਬਈ ਸਾਰੇ ਭਰਾਵਾਂ ਨੂੰ, ਦੇਖਣ ਵਾਲਿਆਂ ਨੂੰ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਮੇਰੇ ਵੱਲੋਂ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹੜੇ ਵੀਰ ਸਾਨੂੰ ਪੂਰੇ ਦੇਸ਼ ਦੇ ਵਿੱਚੋਂ ਤੇ ਬਾਹਰਲੀਆਂ ਕੰਟਰੀਆਂ ਦੇ ਵਿੱਚੋਂ ਬੈਠੇ ਸਾਨੂੰ ਇੰਨਾ ਮਾਣ ਸਨਮਾਨ ਤੇ ਪਿਆਰ ਦਿੰਦੇ ਆ, ਤੇ ਧੰਨਵਾਦ ਇਹਨਾਂ ਛੋਟੇ ਵੀਰਾਂ ਦਾ, ਵੱਡੇ ਭਰਾਵਾਂ ਦਾ, ਜਿਨ੍ਹਾਂ ਦੀ ਬਦੌਲਤ ਜਿਹੜੀ ਮੰਡੀ ਹੈ ਉਹ ਮੰਨ ਕੇ ਚੱਲੋ ਵਰਲਡ ਲੈਵਲ ਤੇ ਘਰੇ ਬੈਠੇ ਲੋਕਾਂ ਨੂੰ, ਭਰਾਵਾਂ ਨੂੰ ਜਿਹੜੀ ਦੇਖਣ ਨੂੰ ਮਿਲ ਜਾਂਦੀ ਹੈ। ਤੇ ਅੱਜ ਆਏ ਆ ਤੁਸੀਂ ਸਾਡੇ ਕੋਲੇ ਤੇ ਅਸੀਂ ਤੁਹਾਨੂੰ ਨਾ ਟਰੈਕਟਰ ਦਿਖਾਵਾਂਗੇ 4 ਤੋਂ 5। ਛੋਟੇ ਵੀਰ, ਪਹਿਲਾਂ ਤਾਂ ਦਿਖਾ ਦੇ ਆਹ ਟਰੈਕਟਰ 265। ਇਹ 265 ਟਰੈਕਟਰ ਹੈ, ਪਾਵਰ ਸਟੀਅਰਿੰਗ ਦੇ ਵਿੱਚ ਆ ਜਾਂਦਾ, ਤੇਲ ਬ੍ਰੇਕਾਂ ਆ ਜਾਂਦੀਆਂ ਟਰੈਕਟਰ ਦੀਆਂ, ਤੇ 13 ਸੀ ਦੇ ਟਾਇਰ ਇਹਦੇ ਵੱਡੇ ਮਗਰਲੇ ਆ ਜਾਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਕੰਡੀਸ਼ਨ ਦਾ ਟਰੈਕਟਰ ਪੂਰਾ ਹੀ ਚੰਗਾ ਹੈਗਾ, ਖੋਟੇ ਪੈਸੇ ਦੀ ਕਮੀ ਨਹੀਂ, ਭਲਾ ਇਹਨੂੰ ਵਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਹੋ। ਪਾਵਰ ਪਲੱਸ ਦੇ ਵਿੱਚ ਆ ਜਾਂਦਾ ਇਹ, ਇਹਦੀ ਪਾਵਰ ਵੱਧ ਹੁੰਦੀ ਹੈ ਤੇ ਪੂਰਾ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ।
ਜੇ ਬਾਈ ਜੀ ਡਿਮਾਂਡ ਦੀ ਗੱਲ ਕੀਤੀ ਜਾਵੇ ਕਿੰਨੀ?
ਡਿਮਾਂਡ ਇਹਦੀ 4,25,000 ਰੁਪਿਆ ਤੇ ਹਰਿਆਣਾ ਨੰਬਰ ਦੇ ਵਿੱਚ ਹੈ ਟਰੈਕਟਰ।
ਠੀਕ ਹੈ। ਠੀਕ ਹੈ ਜੀ।
ਤੇ ਜੇ ਕਿਸੇ ਵੀਰ ਨੇ ਐਨਓਸੀ ਦੀ ਮੰਨ ਲਓ ਲੋੜ ਹੁੰਦੀ ਹੈ ਨਾ, ਪੰਜਾਬ ਨੰਬਰ ਕਰਾਉਣਾ ਹੈਗਾ, ਤੇ ਉਹਨੂੰ ਆਪਾਂ ਐਨਓਸੀ ਵੀ ਦੇ ਦਾਂਗੇ।
ਠੀਕ। ਕਿੱਥੋਂ ਤੱਕ ਛੱਡ ਦੋਗੇ ਬਾਈ?
ਇਹਨੂੰ ਦੇਵਾਂਗੇ ਆਪਾਂ 4 ਲੱਖ ਦਾ ਪੂਰੇ ਦਾ ਰੇਟ।
ਠੀਕ ਹੈ ਜੀ।
ਹਾਂ, ਜੇ ਕੋਈ ਤੁਹਾਡੀ ਵੀਡੀਓ ਦੇਖ ਕੇ ਆਉਂਦਾ ਤੇ ਚਾਬੀ ਦੇ ਨਾਲ ਆਪਾਂ ਮਾਨ ਸਨਮਾਨ ਹੋਰ ਵੀ ਕਰਾਂਗੇ।
ਠੀਕ ਹੈ ਜੀ।
ਇਹ ਗੱਲ ਨਹੀਂ ਜਿਹੜਾ ਰੇਟ ਬੋਲਤਾ, ਤਕਰੀਬਨ ਤਕਰੀਬਨ ਨਾ ਰੇਟ ਆਪਾਂ ਬੋਲਦੇ ਹੁੰਦੇ ਪੂਰਾ ਫਿਕਸ ਹੀ, ਬਾਹਲਾ ਵੀ ਇਹ ਨਹੀਂ ਹੁੰਦਾਗਾ ਵੀ ਮੰਨ ਕੇ ਚੱਲੋ ਵੀ 20-50 ਹਜ਼ਾਰ ਦਾ ਫੱਟਾ ਆਊਗਾ, ਮਾਨ ਸਨਮਾਨ ਵਾਲੀ ਗੱਲ ਹੀ ਰਹਿ ਜਾਂਦੀ ਨਹੀਂ ਉਸ ਤੋਂ ਬਾਅਦ।
ਠੀਕ ਹੈ ਜੀ। ਠੀਕ।
ਤੇ ਵੀਡੀਓ ਵੀਰਾਂ ਨੂੰ ਬੇਨਤੀ ਹੈ, ਵੀਡੀਓ ਨੂੰ ਨਾ ਐਂਡ ਤੱਕ ਜ਼ਰੂਰ ਦੇਖਿਆ ਕਰੋ। ਦੇਖੋ ਵੀਡੀਓ ਨੂੰ ਆਪਾਂ ਸਾਰੀ ਦੇਖਾਂਗੇ, ਕੱਲੇ ਕੱਲੇ ਟਰੈਕਟਰ ਦੀ, ਕੱਲੇ ਕੱਲੇ ਨਟ ਦੀ ਆਪਾਂ ਜਾਣਕਾਰੀ ਜਿਹੜੀ ਉਹ ਦਿੰਨੇ ਹੁੰਨੇ ਆਗੇ ਟਰੈਕਟਰ ਬਾਰੇ।
ਠੀਕ ਹੈ ਜੀ। ਠੀਕ ਹੈ ਜੀ।
ਤਾਂ ਰੇਟ ਦਾ ਬਸ ਬਾਹਲਾ ਡਿਫਰੈਂਸ ਨਹੀਂ ਰਹਿੰਦਾ, ਥੋੜਾ ਜਿਹਾ ਫਰਕ ਰਹਿ ਜਾਂਦਾ ਹੁੰਦਾ।
ਠੀਕ।
ਤੇ ਅੱਗੇ ਆ ਜਾ ਆਪਣੇ ਇਸ ਬਾਰ ਟਰੈਕ ਤੇ, ਇਹ ਆ 4 ਵੀਲ ਡਰਾਈਵ ਦੇ ਵਿੱਚ, ਇਹਦੇ ਵੀ ਮਾਰ ਲਾ ਚਾਰ ਸਪਰੇ ਕੈਮਰਾ।
ਠੀਕ ਹੈ ਜੀ। ਠੀਕ ਹੈ ਜੀ।
ਮੂਹਰਲੇ ਟਾਇਰ ਤਾਂ ਇਹਦੇ ਨਵੇਂ ਆ ਜਮਾ, ਹਾਂ ਜਮਾ ਨਵੇਂ ਆ।
ਜਮੀ ਨਵੇਂ ਨੇ ਬਾਈ ਜੀ।
MRF ਇੱਧਰ ਦੇਖ ਲਾ, ਹਜੇ ਢਿਆਈ ਨਹੀਂਗਾ। ਤੇ ਜਿਹੜੇ ਮਗਰਲੇ ਟਾਇਰ ਆ ਇਹਦੇ, ਮਗਰਲੇ ਟਾਇਰ ਆ ਨਾਲ ਦੇ। ਇਹ 4 ਵੀਲ ਡਰਾਈਵ, ਮੂਹਰਲੇ ਟਾਇਰ ਥੋੜੇ ਜਿਹੇ ਵੱਧ ਘਸਾਉਂਦਾ ਹੁੰਦਾ।
ਠੀਕ ਹੈ ਜੀ। ਠੀਕ ਹੈ ਜੀ।
ਪੂਰੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਚਾਰ ਚੁਫੇਰੋਂ ਕੈਮਰਾ ਮਾਰ ਕੇ ਦਿਖਾ ਦੇ। ਕਰਾਰੋ ਟਰਾਂਸਮਿਸ਼ਨ ਦੇ ਵਿੱਚ ਆ ਜਾਂਦਾ, ਬਹੁਤ ਹੀ ਬਹੁਤ ਹੀ ਹੈਵੀ ਗੇਅਰ ਹੁੰਦਾ ਇਸ ਟਰੈਕਟਰ ਦਾ, 24 ਸਪੀਡਾਂ ਦੇ ਵਿੱਚ ਆ ਜਾਂਦਾ।
ਠੀਕ ਹੈ ਜੀ।
ਖੁੱਲਾ ਪਲੇਟਫਾਰਮ ਹੈ, 60 HP ਦੇ ਵਿੱਚ ਆ ਗਿਆ, ਚੇਂਜਰ ਦੇ ਵਿੱਚ ਆ ਗਿਆ।
ਠੀਕ ਹੈ। ਠੀਕ ਹੈ ਜੀ।
ਵੀ ਇੰਨੇ ਕੁ ਫੰਕਸ਼ਨ ਆ ਆਪਾਂ ਇਹਦੇ ਗਿਣੀ ਚੱਲ ਗਏ, ਇਹਦੇ ਪੂਰੇ ਨਹੀਂ ਹੋਣੇ।
ਹਾਂਜੀ।
ਤੇ 771 ਘੰਟੇ ਚੱਲਿਆ ਪਿਆ।
ਠੀਕ ਹੈ ਜੀ।
ਤੇ ਮਾਡਲ ਦੀ ਗੱਲ ਕਰੀਏ, ਮਾਡਲ ਹੈ 2021, 21 ਮਾਡਲ ਹੈ, ਪੰਜਾਬ ਦਾ ਨੰਬਰ ਹੈ ਇਹਦਾ, ਬਠਿੰਡੇ ਦਾ ਹੀ, ਇੱਥੋਂ ਦਾ ਲੋਕਲ।
ਠੀਕ ਹੈ ਜੀ। ਠੀਕ ਹੈ ਜੀ। ਜੇ ਡਿਮਾਂਡ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਹੈ ਬਾਈ ਜੀ?
ਡਿਮਾਂਡ ਹੈ ਇਹਦੀ, ਇੱਧਰ ਕੈਮਰਾ ਮਾਰ ਕੇ ਵੀ ਦਿਖਾ ਦੇ। ਇਹ ਕਈ ਵਾਰੀ 7.5 ਲੱਖ ਰੁਪਇਆ, ਇਤਨਾ ਰੇਟ ਘਟ ਗਿਆ ਸੀ, ਮਿਟ ਗਿਆ ਸੀ ਤਾਂ ਕੀਤਾ।
7.5 ਲੱਖ। ਠੀਕ ਹੈ ਜੀ। ਠੀਕ ਹੈ ਜੀ।
ਡਿਮਾਂਡ ਸੀ ਦੋਸਤੋ ਇਹਦੀ 8.25 ਲੱਖ ਰੁਪਇਆ, ਰੇਟ ਘਟਾ ਕੇ 7.5 ਲੱਖ ਰੁਪਇਆ ਕੀਤੀ ਹੈ।
ਠੀਕ ਹੈ।
ਤੇ ਆਪਾਂ ਟਰੈਕਟਰ ਦੇ ਵੀ ਦੇਵਾਂਗੇ ਪੂਰੇ 7 ਲੱਖ ਰੁਪਇਆ, ਪੂਰੇ 7 ਲੱਖ ਰੁਪਏ ਦਾ ਟਰੈਕਟਰ ਦੇਵਾਂਗੇ।
ਪੂਰੇ 7 ਲੱਖ। ਠੀਕ।
ਇਹ ਚ ਕੋਈ ਦੋ ਰਾਏ ਨਹੀਂ, ਔਨ ਰਿਕਾਰਡ ਗੱਲ ਰਿਕਾਰਡ ਕਰ ਲਓ।
ਠੀਕ।
ਜਿਹੜਾ ਵੀਰ ਆਊਗਾ ਚੱਲ ਕੇ ਪੂਰੇ 7 ਲੱਖ ਦੇ ਦੇਵਾਂਗੇ। ਤੇ ਇੰਜਨ ਗੇਅਰ ਦੀ ਖੋਟੇ ਪੈਸੇ ਦੀ ਕਰਾਂਗੇ।
ਠੀਕ ਹੈ।
ਉਸ ਤੋਂ ਅੱਗੇ ਫੇਰ ਆ ਗਿਆ 22 ਮਾਡਲ।
ਇਹ ਹਾਈ ਲੋ ਵਾਲਾ ਆ ਜਾਂਦਾ ਨਾ ਜੀ?
ਇਹ 2 ਸਪੀਡ ਕਹਿ ਲਓ ਜਾਂ ਹਾਈ ਲੋ ਵਾਲਾ ਕਹਿ ਲਓ।
ਠੀਕ ਹੈ ਜੀ।
ਇਹ ਟਰੈਕਟਰ 2022 ਮਾਡਲ, ਕੈਮਰਾ ਮਾਰ ਲੈ ਮੁੰਡਿਆ ਸਾਰੇ ਇਹਦੇ, ਕਿਤੇ ਇਹਦੇ ਵੀ ਨਹੀਂ ਕਲਮ ਲੱਗੀ ਟਰੈਕਟਰ ਦੇ।
ਇਹ ਤਾਂ ਜਮਾ ਨਵਾਂ ਹੀ ਹੈ ਜੀ।
ਨਵਾਂ ਨਵਾਂ ਤਾਂ ਨਵਾਂ ਹੀ ਹੈ, ਸਾਰਾ ਕੁਝ ਨਾਲ ਦਾ ਇਹਦਾ, ਕੋਈ ਟਾਇਰ ਨਹੀਂ ਬਦਲਿਆ, ਕੋਈ ਰੰਗ ਨਹੀਂ ਵੱਜਿਆ, ਕੋਈ ਕਲਮ ਨਹੀਂ ਲੱਗੀ ਇਹਦੇ ਕਿਤੇ ਤੇ।
ਹਾਂਜੀ। ਹਾਂਜੀ ਦੋਸਤੋ, ਇਹ ਆ ਜਾਂਦਾ ਹਾਈ ਲੋ ਚ।
ਤੇ 600 ਤੇ 76 70 ਘੰਟੇ ਇਹ ਟਰੈਕਟਰ ਚੱਲਿਆ ਸਾਰੇ ਫੁੱਲ, ਮਤਲਬ ਘੱਟ ਗਿਣਤੀ ਦੇ ਵਿੱਚ ਘੱਟ ਚੱਲਿਆ, ਸਿੰਗਲ ਹੈਂਡ ਡਰਾਈਵ ਹੈ, ਇੱਕੋ ਹੀ ਬੰਦੇ ਨੇ ਟਰੈਕਟਰ ਚਲਾਇਆ।
ਠੀਕ ਹੈ ਜੀ। ਠੀਕ ਹੈ ਜੀ।
ਹਾਈ ਲੋ ਦੇ ਵਿੱਚ ਟਰੈਕਟਰ ਦੀ ਪਾਵਰ ਦੁੱਗਣੀ ਬਣ ਜਾਂਦੀ ਹੁੰਦੀ ਹੈ।
ਹਾਂਜੀ।
ਤੇ PB 47 Punjab ਦਾ ਨੰਬਰ ਹੈ, ਪਹਿਲੀ ਪਾਰਟੀ ਦਾ।
ਠੀਕ ਹੈ।
ਠੀਕ ਹੈ, ਤੇ ਜਿੰਨੇ ਕੁ ਦਾ ਇਹਦਾ ਟਰੈਕਟਰ ਦਾ ਉਹ ਮੰਨ ਲਈਏ ਆਪਾਂ ਮੁੱਲ ਹੈਗਾ, ਤੇ ਓਨਾ ਤੇ ਲੋਨ ਵੀ ਹੋ ਜਾਊਗਾ ਜੇ ਕਿਸੇ ਵੀਰ ਦਾ ਸਿਬਲ ਸਹੀ ਹੋਵੇ।
ਠੀਕ ਹੈ ਜੀ।
3,65,000 ਰੁਪਏ ਆਪਾਂ ਡਿਮਾਂਡ ਕਰਦੇ, 3.5 ਲੱਖ ਰੁਪਏ ਤੇ ਲੋਨ ਵੀ ਹੋ ਜਾਊਗਾ।
ਠੀਕ ਹੈ ਜੀ।
ਤੇ ਟਰੈਕਟਰ ਆਪਾਂ ਫੇਰ ਵੀ ਘੱਟ ਦੇ ਦਾਂਗੇ, ਟਰੈਕਟਰ ਦੇ ਦਾਂਗੇ ਆਪਾਂ 3,40,000 ਦਾ।
ਠੀਕ ਹੈ ਜੀ।
ਹਾਂ, ਪੰਜਾਬ ਨੰਬਰ ਦਾ ਟਰੈਕਟਰ ਹੈ। ਜੇ ਕਿਸੇ ਵੀਰ ਨੇ ਨਵਾਂ ਲੈਣ ਜਾਂਦਾ ਨਾ, ਤੇ ਨਵਾਂ ਲੈਣ ਦੀ ਲੋੜ ਨਹੀਂ, ਇਹਨੂੰ ਲੈ ਜਾਓ, ਵਧੀਆ ਟਰੈਕਟਰ ਹਾਰ ਪਾ ਕੇ ਆਪਾਂ ਦੇ ਦਾਂਗੇ। ਉਦੋਂ ਬਾਅਦ ਫਿਰ ਇੱਕ ਹੀਰਾ ਹੋਰ ਆ ਗਿਆ, ਇਹ ਵੀ ਜਮਾ ਨਵਾਂ ਗਾ ਟਰੈਕਟਰ, ਸਵਰਾਜ 744।
ਸਵਰਾਜ।
ਇਹਦੇ ਮਾਰ ਲਾ ਚਾਰ ਚੁਫੇਰੇ ਕੈਮਰਾ।
ਇਹ 800 855 ਨਾਲੋਂ ਵੱਡਾ ਹੁੰਦਾ ਨਾ ਜੀ?
ਇਹ ਕਹਿ ਨਹੀਂ ਸਕਦੇ, ਇਹ ਤੇ ਮੰਨਿਆ ਨਹੀਂ ਜਾਂਦੀ ਗੱਲ, ਹੁੰਦਾ ਇਹਦਾ ਇੰਜਨ ਉਦੋਂ ਵੱਡਾ ਹੀ ਹੈ।
ਠੀਕ ਹੈ।
ਇਹਦੇ ਕੋਈ ਮੰਨ ਕੇ ਚੱਲੋ ਵੀ 87 88 ਸੀਸੀ ਵੱਧ ਆ ਉਹਦੇ ਨਾਲੋਂ।
ਹਾਂਜੀ।
800 ਤੇ 55 ਦੇ ਇੰਜਨ ਵਾਲਾ ਕਹਿ ਦਈਏ ਜਿਹਨੂੰ ਆਪਾਂ, ਤਾਂ ਦੋ ਰਾਏ ਨਹੀਂ ਕੋਈ, ਸੇਮ ਹੀ ਓਨਾ ਹੀ ਜ਼ੋਰ ਲਾਉਂਦਾ, ਖਰਚਾ ਉਦੋਂ ਘਟਾ ਜੂਗਾ।
ਹਾਂ। ਹਾਂਜੀ। ਠੀਕ ਹੈ ਜੀ।
ਵਧੀਆ ਟਰੈਕਟਰ, ਸਾਫ ਸੁਥਰੀ ਕੰਡੀਸ਼ਨ ਦਾ, ਸਾਰਾ ਕੁਝ ਇਹਦਾ ਨਾਲ ਦਾ।
ਠੀਕ ਹੈ।
75 80 ਬੇ ਟਾਇਰ ਨਾਲ ਦੀ ਇਹਦੇ ਚਾਰੇ।
ਠੀਕ ਹੈ।
1300 ਤੇ ਕੁਛ ਘੰਟੇ ਚੱਲਿਆ, ਮਾੜਾ ਜਿਹਾ ਮੀਟਰ ਵੀ ਇਹਦਾ ਦਿਖਾਈ ਦੇ, ਚੈੱਕ ਕਰ ਲਓ। ਪੂਰਾ ਨਵਾਂ ਟਰੈਕਟਰ ਹੈ, ਕਿਸੇ ਪਾਸੋਂ ਵੀ ਕੋਈ ਖੋਟੇ ਪੈਸੇ ਦੀ ਕਮੀ ਨਹੀਂ। ਚਾਰ ਸਪੇਰੋਂ ਚੰਗੀ ਤਰ੍ਹਾਂ ਆ ਬਾਡੀ ਬੂਡੀ ਲੈਣ ਦਾ ਵੇਖ ਲੈ ਵੀ ਕਿੰਨਾ ਪੂਰਾ ਸਾਫ ਹੈ ਟਰੈਕਟਰ, ਜਿਵੇਂ ਸ਼ੋਅ ਚੋਂ ਚਮਕਾਰੇ ਪੈਂਦੇ ਆ, ਉਵੇਂ ਥੱਲੇ ਬਾਡੀ ਚੋਂ ਵੀ ਚਮਕਾਰੇ ਪੈਂਦੇ ਆ। ਸਾਰਾ ਕੁਝ ਕੰਪਨੀ ਦਾ ਨਾਲ ਦਾ ਹੀ ਹੈ।
ਇਹ ਤਾਂ ਜਮਾ ਨਵਾਂ ਪਿਆ ਦੋਸਤੋ।
ਨਵਾਂ, ਹਾਂ ਨਵਾਂ ਹੀ ਕਹਿ ਸਕਦੇ ਇਹਨੂੰ ਆਪਾਂ, ਇੱਕ ਬੰਦੇ ਨੇ ਚਲਾਇਆ ਇਹ ਟਰੈਕਟਰ, ਆਪਾਂ ਹੀ ਲੈ ਕੇ ਆਏ ਹਾਂ ਉਸ ਬੰਦੇ ਤੋਂ। ਇਹ ਫਤਿਹਾਬਾਦ ਦਾ ਨੰਬਰ ਹੈ, ਫਸਟ ਪਾਰਟੀ ਟਰੈਕਟਰ ਹੈ। ਤੇ ਡਿਮਾਂਡ ਇਹਦੀ 6 ਲੱਖ ਤੇ 15,000 ਰੁਪਏ।
ਡਿਮਾਂਡ ਕਿੰਨੀ ਹੈ ਜੀ ਇਹਦੀ? ਠੀਕ, ਕਿੱਥੋਂ ਤੱਕ ਛੱਡ ਦੋਗੇ?
ਦੇਣਾ ਤਾਂ ਅਸੀਂ ਇਰਾਦਾ 6 ਲੱਖ ਰੁਪਏ ਦਾ। ਤੂੰ ਅੱਜ ਆਇਆ ਵੀਡੀਓ ਬਣਾਉਣ ਪਹਿਲੀ ਵਾਰੀ, ਤੇ ਆਪਾਂ ਦੇਵਾਂਗੇ ਹੁਣ 5 ਲੱਖ ਤੇ 85,000 ਦਾ।
ਠੀਕ ਹੈ ਜੀ। ਠੀਕ ਹੈ।
ਇਹ ਚ ਮਾਨ ਸਨਮਾਨ ਹੀ ਹੈ, ਇਹ ਤੋਂ ਵੱਧ ਨਹੀਂ ਹੁਣ ਕੋਈ ਜਿਵੇਂ ਸੋਚੇ ਵੀਰ ਵੀ ਯਾਰ ਕੋਈ 10 ਜਾਂ 5000 ਨਾ, ਇਹ ਤੋਂ ਬਾਅਦ ਤਾਂ 150 ਰੁਪਏ ਛੋਟ ਹੀ ਰਹਿ ਜੂਗੀ।
ਠੀਕ। ਹਾਂਜੀ। ਠੀਕ ਹੈ।
ਹਾਂ, ਕਈ ਵੀਰ ਸੋਚਣਗੇ ਯਾਰ ਵੀ 5.85 ਕਹਤਾ ਖਣੀ ਵੀ 5.5 ਦਾ ਜਾਂ 60 ਦਾ, ਨਹੀਂ।
ਹੂੰ। ਨਾ, ਸਹੀ ਗੱਲ।
ਦੋਸਤੋ, ਰੇਟ ਮੈਂ ਦੁਬਾਰੇ ਫੇਰ ਰਿਪੀਟ ਕਰ ਦਿਆਂ ਗੱਲ ਵੀ ਆਪਣਾ ਰੇਟ ਜਮਾ ਜਾਇਜ਼ ਬੋਲਣ ਦੀ ਕੋਸ਼ਿਸ਼ ਕਰ ਦਿੰਦੇ ਆ, ਉਹਦੇ 'ਚ ਮਾਨ ਸਨਮਾਨ ਹੀ ਰਹਿ ਜਾਂਦਾ, ਕਿਉਂਕਿ ਸਾਡੇ ਆਪਾਂ ਕਿਹੜਾ ਯਾਰ ਘਰੇ ਤਿਆਰ ਕਰਨੇ ਟਰੈਕਟਰ, ਲੈ ਕੇ ਆਉਣੇ ਆ, ਕਿਸਾਨ ਵੀਰਾਂ ਤੋਂ ਲੈਣੇ ਆ ਟਰੈਕਟਰ।
ਹਾਂ ਜੀ। ਹਾਂ।
ਜਦੋਂ ਕਿਸਾਨ ਵੀਰ ਦੇ ਘਰੇ ਜਾਂਦੇ ਆ ਉਦੋਂ ਗੱਲ ਕੁਝ ਹੋਰ ਹੁੰਦੀ ਹੈ, ਮੰਡੀ ਦੇ ਵਿੱਚ ਗੱਲ ਕੁਝ ਹੋਰ। ਜੇ ਤੁਸੀਂ ਬਾਜ਼ਾਰ ਦੇ ਵਿੱਚ ਆਹ ਟਰੈਕਟਰ ਦਾ ਰੇਟ ਦੇਖਣ ਜਾਓਗੇ, ਤੂੰ ਤਾਂ ਸਾਰੀ ਮੰਡੀ ਦੀਆਂ ਵੀਡੀਓ ਕਰ ਦੇਂਗਾ, 6.5 ਲੱਖ ਰੁਪਏ ਤੋਂ ਘੱਟ ਕਿਸੇ ਟਰੈਕਟਰ ਦੀ ਡਿਮਾਂਡ ਨਹੀਂ ਹੈਗੀ 21 ਮਾਡਲ ਦੀ XT ਦੀ ਖਾਸ।
ਠੀਕ ਹੈ ਜੀ। ਹਾਂਜੀ। ਨਹੀਂ ਦਿੰਦੇ ਜੀ। ਨਹੀਂ ਦਿੰਦੇ।
ਐਫ ਦੀ ਦਾ ਹੋ ਸਕਦਾ ਘੱਟ ਜੇ, ਪਰ XT ਦੀ ਕਦੇ ਨਹੀਂ ਘੱਟ।
ਹਾਂਜੀ। ਨਹੀਂ।
ਕਿਵੇਂ ਦੀ ਲੱਗੀ ਤੁਹਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਚੰਗੀ ਲੱਗੇ ਵੀਡੀਓ ਨੂੰ ਸ਼ੇਅਰ ਵੀ ਜਰੂਰ ਕਰਿਓ ਤੇ ਪੇਜ ਨੂੰ ਕਰ ਲਿਓ ਫੋਲੋ। ਬਹੁਤ ਬਹੁਤ ਧੰਨਵਾਦ।